ਹਰਮਨ ਆਫੀਸ਼ੀਅਲ ਹਰਮਨ ਸਿੰਘ ਅੱਜ ਦੇ ਵਿਨਰ ਆ। ਅਗਰ ਤੁਸੀਂ ਵੀ ਡਰਾ ਲੈਣਾ ਚਾਹੁੰਦੇ ਹੋ, ਡਰਾ ਕਹੀਏ ਨਾ ਆ, ਗਿਫਟ ਲੈਣਾ ਚਾਹੁੰਦੇ ਹੋ ਫ੍ਰੀ, ਤੇ ਮੇਰੇ ਭਰਾ ਇਸ ਪੋਸਟ ਤੇ ਸੋਹਣਾ ਕਮੈਂਟ ਕਰ ਦਿਓ, ਕੰਡੀਸ਼ਨ ਪੇਜ ਫੋਲੋ ਚਾਹੀਦਾ ਆ। ਵਾਚ ਲਿਆ ਕੇ ਦਿਖਾ ਇੱਧਰ, ਬਹਿ ਜਾ ਬਹਿ ਜਾ ਕਰਾ ਛੱਡੀ ਕਿ ਨਹੀਂ ਵਾਚ ਨੇ, ਦੱਸ ਮੇਰਾ ਭਰਾ। ਤਿੰਨ ਕਲਰ ਲਿਆਂਦੇ ਇਹਦੇ ਵਿੱਚ, ਸਿਲਵਰ ਤੇ ਆਹ ਮੇਰੀਆਂ ਭੈਣਾਂ ਵਾਸਤੇ ਪਿੰਕ ਆ, ਆਹ ਬਲੈਕ ਆ। ਮੈਂ ਕਹਿੰਦਾ ਵਾਕਈ ਯਾਰ ਪੂਰਾ ਖਤਰਨਾਕ ਸਿਸਟਮ ਆ। ਤੇ ਡਾਇਨਾਮਿਕ ਮੋਡ ਵੀ ਆਇਆ ਇਹਦੇ ਵਿੱਚ, ਡਾਇਨਾਮਿਕ ਮੋਡ ਮੈਂ ਔਨ ਕਰ ਸਕਦਾ ਆ। ਆ ਲਓ ਜੀ, ਡਾਇਨਾਮਿਕ ਮੋਡ ਦਿਖਾ ਦਿੰਨੇ ਮੇਰੇ ਭਰਾਵਾਂ ਨੂੰ, ਉਹ ਚੈੱਕ ਕਰੋ ਮੇਰੇ ਭਰਾ, ਠੀਕ ਆ ਜੀ। ਤੇ ਅੱਜ ਦਾ ਜਿਹੜਾ ਰੇਟ ਆ ਜੀ, ਰੇਟ ਦੇ ਰਹੇ ਆ ਸਿਰਫ ਟ੍ਰਿਪਲ ਨਾਈਨ, ਟ੍ਰਿਪਲ ਨਾਈਨ ਦੇ ਵਿੱਚ ਤੁਸੀਂ ਕੋਈ ਮਰਜ਼ੀ ਕਲਰ ਬਾਏ ਕਰ ਸਕਦੇ ਹੋ। ਤੇ ਅੱਜ ਦੇ ਨਾਲ ਗਿਫਟ ਕੀ ਦੇ ਰਹੇ ਆ, ਚੈੱਕ ਕਰਿਓ ਮੇਰੇ ਭਰਾ। ਪਾਣੀ ਵਾਲੀ ਬੋਤਲ ਜਿਹੜੀ ਆ ਬਿਲਕੁਲ ਫ੍ਰੀ ਦੇ ਰਹੇ ਆ, ਟੈਂਪਰੇਚਰ ਬੋਤਲ ਪਾਣੀ ਵਾਲੀ, ਚੈੱਕ ਕਰਿਓ। ਆ ਮੈਨੂੰ ਹੁਣ ਪਤਾ ਲੱਗਿਆ ਕਿੰਨਾ ਟੈਂਪਰੇਚਰ ਆ ਮੇਰੇ ਪੀਣ ਜੋਗਾ। ਆਹਾ, ਮਜ਼ਾ ਆ ਗਿਆ ਵਾਕਈ ਯਾਰ। ਮੇਰੇ ਭਰਾ ਗਰਮੀ ਦਾ ਮੌਸਮ ਆ, ਨਾਲ ਰੱਖਿਆ ਕਰੋ, ਸਿਹਤ ਦਾ ਵੀ ਤੁਹਾਡਾ ਪੂਰਾ ਧਿਆਨ ਰੱਖੂਗੀ, ਤੁਹਾਨੂੰ ਟੈਂਪਰੇਚਰ ਵੀ ਦੱਸੂਗੀ ਕਿੰਨਾ ਟੈਂਪਰੇਚਰ।